ਸ਼੍ਰੀ ਫਤਿਹਗੜ ਸਾਹਿਬ ਵਿਖੇ 10 ਮਈ 2025 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪ੍ਰਵਾਨਿਤ ਪੰਜ ਮੈਂਬਰੀ ਅਕਾਲੀ ਦਲ ਦੀ ਭਰਤੀ ਕਮੇਟੀ ਵੱਲੋਂ ਇੱਕ ਵੱਡਾ ਇਕੱਠ ਕਰਕੇ ਮੀਟਿੰਗ ਕੀਤੀ ਜਾ ਰਹੀ ਹੈ ਇਸ ਮੀਟਿੰਗ ਸੰਬੰਧੀ ਸੀਨੀਅਰ ਅਕਾਲੀ ਆਗੂ ਗੁਰਜੀਤ ਸਿੰਘ ਤਲਵੰਡੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਅੱਜ ਦੀ ਜਿਹੜੀ ਪ੍ਰਸਿੱਖਤਤਾ ਸੀ ਸਾਰਿਆਂ ਦੇ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਨੂੰ ਸੀ ਕਿ ਤੁਹਾਡੇ ਰਾਹੀਂ ਸਾਰੀ ਸੰਗਤ 'ਤੱਕ ਸ੍ਰੀ ਅਕਾਲ ਪੁਰਖ ਸਾਹਿਬ ਦਾ ਜਿਹੜਾ ਸਨੇਹ ਹੈ ਉਹ ਬਚਾਉਣ ਨੂੰ ਸੀ ਕਿ ਅਕਾਲ ਪੁਰਖ ਸਾਹਿਬ ਤੋਂ ਸਥਾਪਿਤ ਗਠਿਤ ਪੰਜ ਮੈਮਰੀ ਭਰਤੀ ਕਮੇਟੀ ਪਹਿਲੀ ਵਾਰ ਜਿਲਾ ਫਤਿਹਗੜ ਸਾਹਿਬ ਸਾਰੀ ਸੰਗਤ ਦੇ ਦਰਸ਼ਨ ਕਰਨ ਆ ਰਹੀ ਹੈ ਤੇ ਗੁਰੂ ਸਾਹਿਬ ਦੀ ਅਪਾਰ ਕਿਰਪਾ ਇਹ ਵਰਤਰੀ ਹੈ ਕਿ ਇਤਿਹਾਸਕ ਤੌਰ ਤੇ ਇਹ ਉਹੀ ਦਿਨ ਨੇ 12 ਮਈ 1710 ਨੂੰ ਮੇਰੀ ਸੁਰਤ ਜਾਂਦੀ ਹੈ ਜਦੋਂ ਮਹਾਦਵਾਸ ਬਰਾਗੀ ਲੈ ਕੇ ਦਸਮ ਪਾਤਸ਼ਾਹਾ ਥਾਪੜਾ ਬੰਦਾ ਸਿੰਘ ਬਹਾਦਰ ਬਣ ਕੇ ਇਸ ਧਰਤੀ ਤੇ ਆਇਆ ਸੀ ਤੇ ਇਹ ਜਿਆ ਖਾਸਾ ਰਾਜ ਪੈਦਾ ਕੀਤਾ ਸੀ ਜਿਹਦੇ ਬਦੌਲਤ ਆਪਾਂ ਅੱਜ ਤੱਕ ਖੁੱਲਾ ਸਾਹ ਲੈ ਰਹੇ ਤੇ ਆਪਣੇ ਸਿੱਖ ਸਤਾਵਾ ਜਿਉਂਦਿਆਂ ਨੇ ਉਹਨਾਂ ਕਾਲ ਤੱਕ ਸਾਫ਼ ਤੋਂ ਥਾਪਤ ਕਮੇਟੀ ਜਿਹੜੀ ਇਹਨਾਂ ਨੇ ਤਾਲੇ ਲਾਉਣ ਦੀ ਕੋਸ਼ਿਸ਼ ਕੀਤੀ ਹੈ ਉਹਦਾ ਜਵਾਬ ਦੇਣ ਦੀ ਅਕਾਲ ਤਖਤ ਸਾਹਿਬ ਦੇ ਰੈਡਮਾਈ ਹੇਟ ਜਾਗ ਦੀ ਜ਼ਮੀਰ ਵਾਲੇ ਸਾਰੇ ਇਲਾਕੇ ਦੀ ਸੰਗਤ ਸਮੂਹਤੀ ਲੀਡਰਸ਼ਿਪ ਅਤੇ ਸਮੂਹਤੇ ਵਰਕਰ ਰਲ ਕੇ ਪਰਬੰਧ ਕਰ ਰਹੇ ਨੇ ਤੇ ਅਕਾਲ ਤਖਤ ਸਾਹਿਬ ਦੀ ਕਮੇਟੀ ਦੀ ਪਲਕਾਂ ਬਿਸ਼ਾ ਕੇ ਇੰਤਜ਼ਾਰ ਕਰ ਰਹੇ ਨੇ ਕਿਉਂਕਿ ਸ਼ਹਿਰਜਾਦਿਆਂ ਦੀ ਅਸਲ ਵਿਰਾਸਤ ਇਹੀ ਹੈ ਕਿ ਜ਼ਬਰ ਜਨਾਹ ਦੇ ਖਿਲਾਫ ਆਪਾਂ ਆਵਾਜ਼ ਹਮੇਸ਼ਾ ਇੱਥੇ ਹੀ ਚੱਕਦੇ ਆਏ ਆਂ ਤੇ ਇਹਨਾਂ ਦਾ ਖਾਤਮਾ ਵੀ ਇੱਥੇ ਹੀ ਸ਼ੁਰੂ ਹੋਣਾ ਤੇ ਗੁਰਦੁਆਰਾ ਸੁਧਾਰ ਲਹਿਰ ਜੋ ਹੈ ਉਹਦਾ ਵੀ ਆਗਾਜ਼ 10 ਮਈ ਤੋਂ ਇੱਥੇ ਹੀ ਹੋਣਾ ਹੈ ਇਹ ਇੱਕ ਨਵਾਂ ਏਜੰਡਾ ਜੋ ਭਾਰਤੀ ਕਮੇਟੀ ਨੇ ਨਵੀਂ ਲੀਡਰਸ਼ਿਪ ਇੱਕ ਨਵੀਂ ਰੂਪਰੇਖਾ ਜਿਹੜੀ ਹੈ ਉਹ ਆਪਾਂ ਸਾਰੇ ਜ਼ਿਲ੍ਹੇ ਨੂੰ ਆ ਕੇ ਦੱਸਣੀ ਹੈ ਇਸ ਕਰਕੇ ਸਾਰਿਆਂ ਨੂੰ ਸਿਰ ਮਰ ਬੇਨਤੀ ਹੈ ਕਿ ਸਾਰੇ 10 ਮਈ ਨੂੰ ਵਿਰਾਸਤ ਵਿਲਾ ਜਿਵੇਂ ਪਿੱਛੇ ਤੁਸੀਂ ਪੜ ਸਕਦੇ ਹੋ ਅੱਤੇ ਵਾਲੀ ਰੋਡ ਸਰਹੰਦ ਬਾਈਪਾਸ ਤੇ ਉੱਥੇ ਇਕੱਤਰ ਹੋ ਕੇ ਆਪਾਂ ਪੰਜ ਮੈਂਬਰੀ ਕਮੇਟੀ ਦੇ ਵਿਚਾਰ ਸਰਵਣ ਕਰੀਏ ਤੇ ਅਕਾਫ ਤੱਕ ਸਾਫ ਦੇ ਟੰਡੇ ਹੇਠ ਸਾਰੀ ਆਪਣੇ ਧੜੇ ਬਾਜ਼ੀਆਂ ਤੋਂ ਤੇ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਇੱਕ ਕੌਮ ਵਜੋਂ ਇੱਕ ਪੰਥ ਵਜੋਂ 71 ਹੋਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰਾਪਤੀ ਵੇਚਣੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ